ਜਾ ਕਰ ਪੁੱਛ। ਮੈਂ ਜੀ। ਦੇਖੋ ਜੀ। ਤਾਂ ਕਿ ਪਿਤਾ ਸਾਹਿਬ ਐਮਐਲਏ ਨਾ ਬਾਰੇ ਉਹਨਾਂ ਦੇ ਅਫਸਰ ਤੇ ਕਰ ਪਹੁੰਚੋ। ਦੇਖੋ ਮੋਬਾਈਲ ਪਿੱਛੇ ਕਰ ਲਓ ਫੋਨ ਵਿੱਚ ਪਰ ਚੱਕ ਲਓ। ਮੰਦਪਾਗੀ ਜਿਹੜੀ ਉਹ ਗੱਲ ਹੈ ਕਿ ਪਿਤਾ ਦਾ ਗੁਜ਼ਰ ਜਾਣਾ ਮੈਨੂੰ ਲੱਗਦਾ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਇਨਸਾਨ ਲਈ। ਇਹ ਸਦਮਾ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਅੱਜ ਉਸੇ ਦੇ ਤਹਿਤ ਅਫਸੋਸ ਕਰਨ ਦੀ ਮੈਂ ਨਾਬੇ ਐਮਐਲਏ ਸਾਹਿਬ ਦੇ ਘਰ ਪਹੁੰਚੀ ਸੀ ਸੋ ਬਜ਼ੁਰਗ ਸੀਗੇ ਪਰ ਮੈਨੂੰ ਲੱਗਦਾ ਵੀ ਕਿਸੇ ਵੀ ਮੈਂਬਰ ਦਾ ਘਰੋਂ ਜਾਣਾ ਬਹੁਤ ਦੁਖਦਾਇਕ ਹੁੰਦਾ ਸੋ ਇਹ ਸਦਮੇ ਨੂੰ ਅਸੀਂ ਦੁੱਖ ਨੂੰ ਸਾਂਝਾ ਕਰਨ ਲਈ ਬੰਡਾਉਣ ਲਈ ਪਰਿਵਾਰ ਚ ਸ਼ਾਮਲ ਹੋਏ ਆ ਸਾਡਾ ਪਰਿਵਾਰ ਹੈ ਮੇਰੇ ਤੋਂ ਕੋਈ ਬਾਰੇ ਦਿਨ ਨਹੀਂ ਆਇਆ ਗਿਆ ਸੋ ਮੈਂ ਐਮਐਲਏ ਸਾਹਿਬ ਨੂੰ ਕਿਹਾ ਸੀ ਮੈਂ ਸਪੈਸ਼ਲ ਤੁਹਾਡੇ ਕੋਲ ਆ ਕੇ ਜਾਊਂਗੀ ਦੁੱਖ ਸਾਂਝਾ ਕਰਕੇ ਜਾਊਂਗੀ ਸੋ ਉਸੇ ਦੇ ਤਹਿਤ ਅੱਜ ਪਹੁੰਚਿਆ ਜੀ ਨਾਬੇ ਇਹਨਾਂ ਦੇ ਫਾਦਰ ਦੀ ਬੜੀ ਸੰਘਰਸ਼ ਭਰੀ ਜ਼ਿੰਦਗੀ ਹੈ ਕੀ ਕਹਿਣਾ ਚਾਹੁੰਦੇ ਇਸ ਬਾਰੇ ਦੇਖੋ ਮਾਤਾ ਪਿਤਾ ਦੀ ਸਾਰਿਆਂ ਦੀ ਸੰਘਰਸ਼ ਭਰੀ ਜ਼ਿੰਦਗੀ ਹੁੰਦੀ ਹੈ ਆਪਦੇ ਮੈਨੂੰ ਲੱਗਦਾ ਆਪਦੇ ਚਾ ਮਾਰ ਕੇ ਉਹ ਆਪਦੇ ਬੱਚਿਆਂ ਦੀ ਸੋਚਦੇ ਨੇ ਕਿ ਉਹਨਾਂ ਨੂੰ ਪੜਾ ਲਈਏ ਉਹਨਾਂ ਨੂੰ ਕੋਈ ਨਾ ਕੋਈ ਵਧੀਆ ਰਸਤੇ ਪਾ ਦਈਏ ਸੋ ਇਹ ਜੇ ਮਨਵਾਦਾ ਉਹਨਾਂ ਨੇ ਵੀ ਆਪਣੇ ਪੁੱਤਰ ਨੂੰ ਇੱਕ ਚੰਗੇ ਰਸਤੇ ਤੇ ਪਾਇਆ ਇੱਕ ਲੋਕ ਸੇਵਾ ਸਮਾਜ ਸੇਵਾ ਦਾ ਰਸਤਾ ਦਿਖਾਇਆ ਸੋ ਬਹੁਤ ਸੰਘਰਸ਼ ਭਰੀ ਜ਼ਿੰਦਗੀ ਰਹੀ ਹੈ ਔਰ ਸੰਘਰਸ਼ ਮੈਨੂੰ ਲੱਗਦਾ ਉਹਨਾਂ ਦਾ ਪੂਰ ਚੜਿਆ ਤੇ ਅੱਜ ਜਿਹੜੇ ਉਹਨਾਂ ਦੇ ਸੁਪੁੱਤਰ ਨੇ ਉਹ ਆਪਦੇ ਮਾਪੇ ਦੀ ਸੇਵਾ ਕਰ ਰਹੇ ਨੇ ਠੀਕ ਠੀਕ ਜੀ ਥੈਂਕ ਯੂ ਆਪ ਦੀ ਇਸ ਕਰਨ ਪਤੇ ਤੁਹਾਡੇ ਕਰਨ ਜੀ ਇੱਧਰ ਇੱਧਰ ਦੇਖਿਓ ਭਾਈ ਜੀ ਦੇਖੋ ਸਾਡੇ ਪ੍ਰੋਜੈਕਟ ਸਾਹਮਣੇ ਬਹੁਤ ਵੱਡਾ ਘਾਟਾ ਮੇਰੇ ਬਾਪੂ ਜੀ ਸਦਾ ਲਾਲ ਸਿੰਘ ਜੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਸਾਡੇ ਸਤਕਾਰਯੋਗ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਸਰਪੱਤਨੀ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਜੀ ਵਿਸ਼ੇਸ਼ ਤੌਰ ਤੇ ਨਾਬਾ ਤੁੜਨੀ ਚੁਦਾਸ ਨਿਕਰਿਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡਾ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਨਾਮ ਦੁੱਖ ਸਾਂਝਾ